ਆ ਕੱਲ ਜਿਹੜੇ ਆ ਪੇਪਰ ਜਿਹੜੇ ਸੀਗੇ ਸਿਕਿਉਰਟੀning ਸੀਗੀ ਔਰ ਉਹਦੇ ਵਿੱਚ ਇਹ ਦੇਖਣ ਚ ਆਇਆ ਕਿ ਜਿਹੜੀ ਸਾਡੀਆਂ ਫਾਈਲਾਂ ਜਮਾ ਹੋਈਆਂ ਸੀਗੀਆਂ ਅਸੀਂ ਆ ਜਿਹੜਾ ਇਥੋਂ ਵਾਲਾ ਬੋਕਰ ਵਾਲਾ ਉਹ ਕਹਿੰਦਾ ਸੀਗਾ ਕਿ ਇਹਨਾਂ ਕੋ ਕੈਂਡੀਡੇਟ ਨਹੀਂ ਆਗੇ ਔਰ ਮੈਂ ਦੱਸਣਾ ਚਾਹੁੰਦਾ ਕਿ ਮੇਰੇ ਕੋਲ 5 5 4 4 ਫਾਈਲਾਂ ਸਰਪੰਚਾਂ ਦੀਆਂ ਭਰੀਆਂ ਹਰ ਮੈਂਬਰ ਪਿੱਛੇ ਇੱਕ ਇੱਕ ਦੋ ਦੋ ਮੈਂਬਰ ਆ ਦੂਜੇ ਭਰੇ ਨਾਲ ਕਵਰਿੰਗ ਔਰ ਕੋਈ ਇਹੋ ਜਿਹਾ ਮੈਂ ਪਿੱਤ ਨਹੀਂ ਛੱਡਿਆ ਜਿੱਥੇ ਪੂਰੀਆਂ ਫਾਈਲਾਂ ਨਾ ਭਰੀਆਂ ਹੋਣ ਔਰ ਇਵਨ ਇਹ ਜਿਹੜਾ ਬੋਕਰ ਵਾਲਾ ਲੀਡਰ ਬਣਿਆ ਫਿਰਦਾ ਇਹਦੇ ਕੋਲ ਪੂਰੇ ਬੰਦੇ ਨਹੀਂ ਖਿਲਾਰੇ ਗਏ ਮੈਂਬਰ ਨਹੀਂ ਖਿਲਾਰੇ ਗਏ ਮੈਂਬਰ ਲੱਪਣੇ ਪਏਗੇ ਇਹਨੂੰ ਫਿਰ ਵੀ ਨਹੀਂ ਖਿਲਾਰੇ ਜਿਹਦਾ ਪ੍ਰਤੱਕ ਪ੍ਰਮਾਣ ਆ ਓਕਰਾ ਪਿੰਡ ਆ ਜਿੱਥੇ ਮੇਰੇ 2 ਮੈਂਬਰ ਅਨਪੋਜ ਜਿੱਤ ਗਏ ਜਿੱਥੇ ਕਿਸੇ ਨੇ ਕਾਗਜ਼ ਹੀ ਨਹੀਂ ਭਰੇ ਸਾਹਮਣੇ ਔਰ ਇਸੇ ਤਰ੍ਹਾਂ ਹੱਲੇ ਪਿੰਡ 'ਚ 7 ਮੈਂਬਰ ਪੰਚਾਇਤ ਨੇ ਟੋਟਲ 4 ਮੇਰੇ ਅਨਪੋਜ ਉੱਥੇ ਵੀ ਜਿੱਤ ਗਏ ਇਸੇ ਤਰ੍ਹਾਂ ਬਲਗਣੀ 7 ਮੈਂਬਰ ਨੇ ਟੋਟਲ 4 ਮੇਰੇ ਉੱਥੇ ਉਸੇ ਤਰ੍ਹਾਂ ਹੀ ਜਿੱਤ ਗਿਆ ਮਾਨੇਪੁਰ ਪਿੰਡ 'ਆ 2 ਮੈਂਬਰ ਉੱਥੇ 5 ਟੋਟਲ ਆ 2 ਅਨਪੋਜਦ ਉੱਥੇ ਵੀ ਮੇਰੇ ਉਦਾਂ ਹੀ ਜਿੱਤ ਗਿਆ ਸੋ ਇਦਾਂ ਦੀ ਲਿਸਟ ਬੜੀ ਲੰਬੀ ਆ ਕਿ ਕਾਫੀ ਪਿੰਡ ਨੇ ਜਿੱਥੇ ਇਲੈਕਸ਼ਨ ਹੋਣਾ ਨਾ ਵੀ ਕਰਾਉਣ ਕੋਰਮ ਮੇਰਾ ਪੂਰਾ ਹੋ ਗਿਆ। ਔਰ ਮੇਰੇ ਮੈਂਬਰ ਉਹ ਨੇ ਜਿਹੜੇ ਆਰੇ ਚੋਂ ਵੀ ਕੱਢਦੇ ਨਾ ਸਰਕਾਰ ਤੇ ਉਹ ਲਿਫਣ ਵਾਲੇ ਨਹੀਂ। ਸੋ ਇਸ ਕਰਕੇ ਜਿਹੜੇ ਕਹਿੰਦੇ ਸੀ ਵੀ ਇਹਨਾਂ ਕੋਈ ਬੰਦੇ ਨਹੀਂ ਮੈਂ ਤੇ ਬਿਨਾਂ ਇਲੈਕਸ਼ਨ ਤੋਂ ਮੈਂਬਰ ਜਿੱਤ ਕੇ ਇਹ ਸਾਹਮਣੇ ਤੁਹਾਨੂੰ ਮੇਰੇ ਬੰਦੇ ਨਹੀਂ ਖਿਹਾਰਨੇ ਲੱਪਣੇ ਮੇਰੇ ਬੰਦਿਆਂ ਦੇ। ਸੋ ਇਹ ਤੇ ਇੱਕ ਗੱਲ ਆ ਦੂਜੀ ਗੱਲ ਇਹ ਨਾਲ ਚ ਦਮ ਸੀ ਤੇ ਇਲੈਕਸ਼ਨ ਫਿਰ ਗਹਿ ਗੱਜ ਕੇ ਲੜਦੇ ਸਾਡੇ ਨਾਲ ਭੁਗਰੇ ਪਿੰਡ ਦੇ ਕਾਗਜ਼ ਰੱਦ ਕਰਾਏ ਚੋਰ ਸਿੱਧਵਾਂ ਦੇ ਰੱਦ ਕਰਾਏ ਹੱਲੇ ਦੇ ਰੱਦ ਕਰਾਏ ਔਰ ਇਦਾਂ ਹੀ ਕਈ ਬਲੱਗਣ ਅਲੀ ਸ਼ੇਰ ਮੰਗਸਾ ਮੰਗਲਸਹਿਣ ਕਈ ਪਿੰਡ ਨੇ ਇਸ ਤਰੀਕੇ ਦੇ ਨਾਲ ਜਿਹੜੇ ਇਹਨਾਂ ਨੇ ਕਾਗਜ਼ ਸਾਡੇ ਸਰਪੰਚਾਂ ਦੇ ਚਾਰ-ਚਾਰ ਫਾਈਲਾਂ ਜੋ ਕਰਾਰ ਦਿੱਤੀਆਂ ਔਰ ਲੱਖੋਵਾਲ ਰੱਦ ਕਰਾਏ ਜਿਨ੍ਹਾਂ ਨੇ ਨਾਂ ਲੈ ਰਿਆਂ ਮੇਰਾ ਓਪਨ ਚੈਲੰਜ ਆ ਸਰਪੰਚੀ ਦੀ ਇਲੈਕਸ਼ਨ ਤੋਂ ਬਾਅਦ ਵੀ ਡੱਬਾ ਰੱਖ ਕੇ ਵੇਖ ਲਏ ਮੇਰੇ ਬੰਦਿਆਂ ਨਾਲ ਔਰ ਜਦੋਂ ਮਰਜ਼ੀ ਡੱਬਾ ਰੱਖ ਕੇ ਵੇਖ ਲਿਆ ਓਪਨਲੀ ਇਹ ਸਾਰੇ ਮੇਰੇ ਬੰਦੇ ਜਿੱਤਦੇ ਔਰ ਤਕਲੀਬ ਹੋਈ ਔਰ ਸਭ ਤੋਂ ਵੱਡੀ ਐਗਜ਼ੈਂਪਲ ਪਿਆਹਤਨਗਰ ਪਿੰਡੇ ਦਾ ਆਪ ਦਾ ਉੱਥੇ ਆਪਾਂ 4 ਫਾਈਲਾਂ ਭਰੀਆਂ 450 ਰੁਪਏ ਦੀਆਂ ਫਾਈਲਾਂ 450 ਦੀਆਂ ਫਾਈਲਾਂ ਭਰੀਆਂ ਤੇ ਸਾਰੇ ਮੈਂਬਰ ਭਰੇ ਤੇ ਸਾਰੇ ਜੋ ਕਰਾਰ ਦੇ ਦਿੱਤੇ ਨੋਮੀਨੇਸ਼ਨਲੀ ਹੁਣ ਮੈਂ ਵਕੀਲਾਂ ਨਾਲ ਸਲਾਹ ਕਰਨ ਲੱਗਾ ਕਿਉਂਕਿ ਉਹੋ ਹੀ ਸਾਈਨਾਂ ਦੇ ਨਾਲ ਕਈ ਫਾਈਲਾਂ ਸੈਪਟ ਹੋ ਜਾਂਦੀਆਂ ਉਹੋ ਹੀ ਸਾਈਨਾਂ ਦੇ ਨਾਲ ਉਹ ਰਿਜੈਕਟ ਹੋ ਰਹੀਆਂ ਐਂਡ देयर ਇਜ਼ ਨੋ ਐਨੀ ਅਦਰ ਆਪਸ਼ਨ ਆਬਜੈਕਸ਼ਨ ਇਹ ਆ ਫਲਾਣੇ ਆਬਜੈਕਸ਼ਨ ਨਾਲ ਜਿਹੜਾ ਕੈਨਸਲ ਹੋ ਰਿਹਾ ਕੋਈ ਇਹੋ ਜਿਹਾ ਆਬਜੈਕਸ਼ਨ ਨਹੀਂ ਸਿੱਧਾ ਚੁੱਲੇ ਟੈਕਸ ਯਾਰ ਇੱਕ ਚੁੱਲੇ ਟੈਕਸ ਕਰਕੇ ਤੁਸੀਂ ਬੰਦੇ ਨੂੰ ਇਲੈਕਸ਼ਨ ਤੋਂ ਫਾਇ ਲਾਤਾ ਪੰਜ ਪੰਜ ਫਾਈਲਾਂ ਨੂੰ ਰਿਜੈਕਟ ਕਰਤਾ ਇੱਕ ਵੀ ਨਹੀਂ ਮੈਂ ਐਸੇ ਕਰਕੇ ਪੰਜ ਪੰਜ ਭਰੀਆਂ ਸੀਗੀਆਂ ਇਹ ਇਹ ਕਹਿੰਦੇ ਇੱਕ ਨਹੀਂ ਲੱਭਦਾ ਮੇਰੇ ਕੋ ਤੇ ਮਲੇ ਦੇ 10 10 ਬੰਦਿਆਂ ਦੀ ਲਾਈਨ ਲੱਗੀ ਮੈਂ ਹੱਥ ਜੋੜ ਕੇ ਪੰਜ ਪੰਜ ਕਰਾਏ ਆ ਔਰ ਚੈਲੰਜ ਕਰੂਗਾ ਹਾਂਜੀ ਬਿਲਕੁਲ ਓਬਵੀਅਸਲੀ ਵਕੀਲਾਂ ਦਾ ਸਰਾਹ ਕਰਕੇ ਇਹਦੇ ਖਿਲਾਫ ਹੋਣੀ ਇਹਦਾ ਪ੍ਰਸ਼ਾਸਨ ਕੋ ਕਾਦੀ ਉਮੀਦ ਹੈ ਜੇ ਜਿਹਨੂੰ ਕਹਦੇ ਡੀਸੀ ਜ਼ਿਲ੍ਹੇ ਦੀ ਮਾਂ ਹੁੰਦੀ ਮਾਂ ਹੀ ਮਰ ਗਈ ਸਾਡੇ ਜ਼ਿਲ੍ਹੇ ਦੀ ਤੇ ਮੈਂ ਉਹਨਾਂ ਤੋਂ ਕੀ ਆਸ ਲੱਭਣਾ ਤੂੰ ਇਸ ਕਰਕੇ ਇਹ ਇਹ ਜਿਹੜੀਆਂ ਗੱਲਾਂ ਨੇ ਇਹ ਹੁਣ ਡਿਸਕਸ ਕਰਕੇ ਤੇ ਮੈਂ ਅਗਲਾ ਸਟੈਪ ਲਵਾਂਗਾ ਬਾਕੀ ਆਉਣ ਵਾਲੇ ਸਮੇਂ 'ਚ ਜਿਹੜੀ ਗੱਲ ਆ ਰਹਿ ਗਈ ਆ ਸਰਪੰਚੀਆਂ ਸੁਪੰਚਾਂ ਵਾਲੀ ਵੇਖੋ ਸਾਲ ਏਕਾ ਜਿਹੜੇ ਬਹੁਤੇ ਚਾਚੂ ਦੇ ਨਾਲ ਰਿਜੈਕਟ ਕਰਾ ਕੇ ਬਣੇ ਆ ਸਾਲੇਕਾ ਸਾਹਬ ਬੌਕਰ ਵਾਲੇ ਨੇ ਨਹੀਂ ਦੇਣਾ ਆ ਗਾੜੀ ਟੀਲੇ ਜਿਹੜੇ ਨਵੇਂ ਪਿੰਡਾਂ 'ਚ ਬਣਨੇ ਆ ਟੀਲੇ ਜਿਹੜੇ ਉਹ ਖਿਲਰਨੇ ਆ ਸੋ ਇਸ ਕਰਕੇ ਤਗੜੇ ਹੋ ਕੇ ਇਲੈਕਸ਼ਨ ਇਹਨਾਂ ਨੂੰ ਕੋਈ ਸਰਪੰਚੀ ਸਾਲ ਕਰ ਲੈਣ ਮੁੜ ਕੇ ਟੀਲੇ ਵੇਖੋ ਕਿਦਾਂ ਖਿਲਰਦੇ ਆ